ਹੈਲੋ ਗਾਇਜ਼, ਕਿੱਦਾਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਗੇ। ਸਾਥੀਓ, ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ ਤੇ ਅੱਜ ਆਪਾਂ ਜਾ ਰਹੇ ਹਾਂ ਘੱਗਰ ਨਦੀ ਤੇ। ਘੱਗਰ ਨਦੀ ਦਾ ਜਲਸਤਰ ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਹੈ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਅਤੇ ਹਿਮਾਚਲ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਘੱਗਰ ਨਦੀ ਅਤੇ ਸਤਲੁਜ ਅਤੇ ਬਿਆਸ ਦਰਿਆ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ ਹੈ। ਤੇ ਅੱਜ ਦੀ ਇਸ ਵੀਡੀਓ 'ਚ ਆਪਾਂ ਘੱਗਰ ਨਦੀ ਦਾ ਜਲਸਤਰ ਦੇ ਨਾਲ ਨਾਲ ਇੱਥੋਂ ਤੁਹਾਨੂੰ ਘੱਗਰ ਨਦੀ ਦਾ ਆਸ-ਪਾਸ ਦਾ ਵਿਊ ਵਿਖਾਵਾਂਗੇ। ਤੇ ਆਪਾਂ ਹੁਣ ਚਾਲੇ ਪਾ ਚੁੱਕੇ ਹਾਂ ਅਤੇ ਪਹੁੰਚ ਚੁੱਕੇ ਹਾਂ ਸਾਡੇ ਪਿੰਡ ਤਲਵਾੜਾ ਖੁਰਦ ਤੋਂ ਤਕਰੀਬਨ ਦੋ ਤੋਂ ਢਾਈ ਕਿਲੋਮੀਟਰ ਦੂਰ ਥੇੜ ਦਇਆ ਸਿੰਘ ਨੂੰ ਕ੍ਰੋਸ ਕਰਨ ਲੱਗੇ ਹਾਂ। ਇੱਥੋਂ ਘੱਗਰ ਨਦੀ ਦੀ ਜਿਹੜੀ ਦੂਰੀ ਹੈ ਉਹ ਇੱਕ ਤੋਂ ਡੇਢ ਕਿਲੋਮੀਟਰ ਹੈ। ਤਾਂ ਸਾਹਮਣੇ ਤੁਸੀਂ ਵੇਖ ਹੀ ਸਕਦੇ ਹੋ ਇਹ ਸੜਕ ਜਿਹੜੀ ਮੰਡਾਣੀਆਂ ਥੇੜ ਅਤੇ ਕਰੀ ਵਾਲੇ ਨੂੰ ਇਹ ਸੜਕ ਜੋੜਦੀ ਹੈ। ਤਾਂ ਸਾਡੇ ਪਿੰਡ ਤਲਵਾੜਾ ਖੁਰਦ ਤੋਂ ਘੱਗਰ ਨਦੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਤਿੰਨ ਤੋਂ ਚਾਰ ਕਿਲੋਮੀਟਰ ਹੈ। ਤਾਂ ਕਿੰਨਾ ਹੀ ਤੁਸੀਂ ਵੇਖ ਹੀ ਸਕਦੇ ਹੋ ਝੋਨੇ ਦੀ ਫਸਲਾਂ ਕਿੰਨੀਆਂ ਹੀ ਸੋਹਣੀਆਂ, ਜੋ ਕਿ ਸਾਡੇ ਪਿੰਡ ਤਲਵਾੜਾ ਖੁਰਦ ਦੇ ਏਰੀਏ ਵਿੱਚ ਪੈਂਦੀਆਂ ਹਨ। ਜਿਹੜੀ ਇਹ ਝੋਨੇ ਦੀ ਫਸਲ ਜਿਹੜੀ ਕਿ ਘੱਗਰ ਨਦੀ ਦੇ ਏਰੀਏ ਦੀ ਬਹੁਤ ਹੀ ਵਧੀਆ ਫਸਲ ਹੁੰਦੀ ਹੈ। ਤਾਂ ਤੁਸੀਂ ਵੇਖ ਹੀ ਸਕਦੇ ਹੋ ਘੱਗਰ ਨਦੀ ਦੇ ਜਿਹੜਾ ਆਸ-ਪਾਸ ਦਾ ਵਿਊ ਕਿੰਨਾ ਹੀ ਸ਼ਾਨਦਾਰ ਵਿਊ ਹੈ। ਬਿਲਕੁਲ ਹੀ ਆਪਾਂ ਹੁਣ ਨੇੜੇ ਪਹੁੰਚ ਚੁੱਕੇ ਹਾਂ ਘੱਗਰ ਨਦੀ ਦੇ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ 'ਤੇ ਕਲਿੱਕ ਕਰੋ। ਇਸ ਦੇ ਨਾਲ ਅਸੀਂ ਜੋ ਵੀ ਵੀਡੀਓ ਅਪਲੋਡ ਕਰਾਂਗੇ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤਾਂ ਹੁਣ ਆਪਾਂ ਬਿਲਕੁਲ ਹੀ ਘੱਗਰ ਨਦੀ ਦੇ ਨੇੜੇ ਪਹੁੰਚ ਚੁੱਕੇ ਹਾਂ ਅਤੇ ਤੁਹਾਨੂੰ ਇੱਥੋਂ ਦਾ ਵਿਊ ਵਿਖਾਵਾਂਗੇ ਅੰਦਰ ਦਾ ਕਿ ਕਿੰਨਾ ਕੁ ਪਾਣੀ ਹੈ ਘੱਗਰ ਨਦੀ ਵਿੱਚ, ਝੋਨੇ ਡੁੱਬੇ ਹਨ ਜਾਂ ਬਚੇ ਹਨ। ਤਾਂ ਅੱਜ ਦੀ ਇਸ ਵੀਡੀਓ 'ਚ ਤੁਸੀਂ ਘੱਗਰ ਨਦੀ ਦਾ ਪੂਰਾ ਤੁਹਾਨੂੰ ਵੀ ਵਿਖਾਵਾਂਗੇ। ਤਾਂ ਬਿਲਕੁਲ ਹੀ ਆਪਣੀ ਬਾਈਕ ਹੁਣ ਘੱਗਰ ਨਦੀ ਨੂੰ ਕ੍ਰੋਸ ਕਰਨ ਲੱਗੀ ਆ ਅਤੇ ਘੱਗਰ ਨਦੀ ਦੇ ਬੰਨ੍ਹ 'ਤੇ ਆਪਾਂ ਹੁਣ ਚੜ੍ਹਨ ਲੱਗੇ ਹਾਂ। ਤੇ ਸਾਥੀਓ, ਆਪਾਂ ਪਹੁੰਚ ਚੁੱਕੇ ਹਾਂ ਘੱਗਰ ਨਦੀ 'ਤੇ। ਇਸ ਟਾਈਮ ਪਾਣੀ ਦੀ ਗੱਲ ਕਰੀਏ ਤਾਂ ਤਕਰੀਬਨ ਧਾਰਾਂ ਦੇ ਵਿੱਚ ਹੀ ਹੈ। ਹਾਲਾਂਕਿ ਇਸ ਏਰੀਏ ਵਿੱਚ ਅਜੇ ਤੱਕ ਝੋਨੇ ਦੀ ਬਚਤ ਹੈ। ਵੀਡੀਓ 'ਚ ਤੁਸੀਂ ਵੇਖ ਹੀ ਸਕਦੇ ਹੋ ਕਿ ਘੱਗਰ ਨਦੀ ਦਾ ਜਲਸਤਰ ਹੈ ਜਿਹੜਾ ਕਿੰਨਾ ਕੁ ਵਧਿਆ ਹੈ। ਇੱਕ ਦਿਨ ਪਹਿਲਾਂ ਵੀਡੀਓ ਆਪਾਂ ਬਣਾਈ ਸੀ, ਉਸ ਤੋਂ ਅੱਜ ਪਾਣੀ ਜ਼ਿਆਦਾ ਹੈ। ਅੱਜ ਸਤਾਈ ਅਗਸਤ ਦੀ ਆਪਾਂ ਇਹ ਵੀਡੀਓ ਅਪਲੋਡ ਕਰ ਰਹੇ ਹਾਂ, ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ। ਆਹ ਜਿਹੜੀ ਲੋਕੇਸ਼ਨ ਤੁਸੀਂ ਵੇਖ ਰਹੇ ਹੋ, ਇਸ ਜਗ੍ਹਾ 'ਤੇ ਕਰੀ ਵਾਲੇ ਪਿੰਡ ਨੂੰ ਜੋੜਨ ਵਾਸਤੇ ਇੱਥੇ ਪੁਲ ਸੀਗਾ ਜਿਹੜਾ ਪੂਰੀ ਤਰ੍ਹਾਂ ਹੁਣ ਪਾਣੀ 'ਚ ਡੁੱਬ ਚੁੱਕਿਆ ਹੈ। ਹਾਲਾਂਕਿ ਇਸ ਪੁਲ ਨੂੰ ਡੁੱਬੇ ਹੋਏ ਨੂੰ ਕਈ ਦਿਨ ਹੋ ਚੁੱਕੇ ਹਨ ਅਤੇ ਹੁਣ ਇੱਥੋਂ ਸਾਧਨਾਂ ਦੀ ਜਿਹੜੀ ਆਵਾਜਾਈ ਹੈ ਉਹ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ।
ਆਹ ਕਿਨਾਰੇ 'ਤੇ ਜਿਹੜੀ ਪੱਕੀ ਸੜਕ ਬਣੀ ਹੋਈ ਹੈ, ਇਹ ਮੰਡਾਣੀਆਂ ਥੇੜ ਤੱਕ ਬਣੀ ਹੋਈ ਹੈ, ਜੋ ਕਿ ਤਕਰੀਬਨ ਇੱਥੋਂ ਅੱਧਾ ਪੌਣਾ ਕਿਲੋਮੀਟਰ ਦੂਰ ਹੈ ਮੰਡਾਣੀਆਂ ਥੇੜ, ਜਿਹੜਾ ਕਿ ਘੱਗਰ ਨਦੀ ਦੇ ਬਿਲਕੁਲ ਹੀ ਕੰਢੇ 'ਤੇ ਬਣਿਆ ਹੋਇਆ ਉਹ ਪਿੰਡ ਹੈ। ਅਤੇ ਸਾਹਮਣੇ ਜਿਹੜੀ ਤੁਸੀਂ ਸੜਕ ਵੇਖ ਰਹੇ ਹੋ, ਇਹ ਸਾਡੇ ਪਿੰਡ ਤਲਵਾੜਾ ਖੁਰਦ ਤੋਂ ਆਉਣ ਵਾਲੀ ਸੜਕ ਹੈ, ਜਿਹੜੀ ਸੜਕ 'ਤੇ ਅਸੀਂ ਆਏ ਹਾਂ। ਤਾਂ ਸਾਥੀਓ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਰਪਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ। ਤਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।